ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? 1 ਜਨਵਰੀ ਤੋਂ ਸਾਲ ਬਦਲ ਰਿਹਾ ਹੈ। ਹੁਣ ਅਸੀਂ 2024 ਤੋਂ 2025 ਵਿੱਚ ਕਦਮ ਰੱਖ ਰਹੇ ਹਾਂ। ਨਵੇਂ ਸਾਲ ਦੇ ਨਾਲ-ਨਾਲ ਕਈ ਨਿਯਮਾਂ ਵਿੱਚ ਵੀ ਬਦਲਾਅ ਹੋਣਗੇ, ਜਿਸ ਦਾ ਸਿੱਧਾ ਅਸਰ ਤੁਹਾਡੀ ਜੇਬ ਤੇ ਪਵੇਗਾ। ਇਹਨਾਂ ਵਿੱਚ LPG cylinder ਦੀਆਂ ਕੀਮਤਾਂ ਤੋਂ ਲੈ ਕੇ UPI ਭੁਗਤਾਨ ਲਈ ਨਵੇਂ ਨਿਯਮਾਂ ਤੱਕ ਸਭ ਕੁਝ ਸ਼ਾਮਲ ਹੈ। ਆਓ ਜਾਣਦੇ ਹਾਂ ਇਹਨਾਂ ਬਾਰੇ ਵਿਸਤਾਰ ਨਾਲ। ਨੰਬਰ 1, LPG cylinder ਦੀ ਕੀਮਤ। ਸਰਕਾਰੀ ਤੇਲ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG cylinder ਦੀਆਂ ਕੀਮਤਾਂ ਦੀ ਸਮੀਖਿਆ ਕਰਦੀ ਹੈ। ਉਹਨਾਂ ਨੂੰ ਅੰਤਰਰਾਸ਼ਟਰੀ ਬਾਜ਼ਾਰ ਅਨੁਸਾਰ ਆਪਣੀਆਂ ਕੀਮਤਾਂ ਬਦਲਣ ਦੀ ਆਜ਼ਾਦੀ ਹੈ। ਪਿਛਲੇ ਕੁਝ ਸਮੇਂ ਤੋਂ ਅੰਤਰਰਾਸ਼ਟਰੀ ਬਾਜ਼ਾਰ 'ਚ ਕੱਚੇ ਤੇਲ ਦੀਆਂ ਕੀਮਤਾਂ 'ਚ ਵਾਧਾ ਹੋ ਰਿਹਾ ਹੈ। ਇਸ ਕਾਰਨ ਤੇਲ ਕੰਪਨੀਆਂ LPG cylinder ਦੀ ਕੀਮਤ ਵਧਾ ਸਕਦੀਆਂ ਹਨ। ਘਰੇਲੂ ਸਿਲੰਡਰ 14.2 ਕਿਲੋਗ੍ਰਾਮ ਦੀ ਕੀਮਤ 'ਚ ਕਈ ਮਹੀਨਿਆਂ ਤੋਂ ਕੋਈ ਬਦਲਾਅ ਨਹੀਂ ਹੋਇਆ। ਇਸ ਸਮੇਂ ਦਿੱਲੀ 'ਚ ਘਰੇਲੂ ਸਿਲੰਡਰ ਦੀ ਕੀਮਤ 803 ਰੁਪਏ ਹੈ। ਨੰਬਰ 2, ਫਿਕਸਡ ਡਿਪੋਜ਼ਿਟ ਦੇ ਬਦਲਾਅ। 1 ਜਨਵਰੀ ਤੋਂ ਗੈਰ ਬੈਂਕਿੰਗ ਫਾਈਨਾਂਸ ਕੰਪਨੀਆਂ NBFC ਤੇ ਹਾਊਸਿੰਗ ਫਾਈਨਾਂਸ ਕੰਪਨੀਆਂ HFC ਦੇ ਫਿਕਸਡ ਡਿਪੋਜ਼ਿਟ ਦੇ ਨਿਯਮ ਬਦਲ ਜਾਣਗੇ। RBI ਨੇ ਹੁਣ FD ਕਰਨ ਵਾਲਿਆਂ ਨੂੰ ਮਿਆਦ ਪੂਰੀ ਹੋਣ ਤੋਂ ਪਹਿਲਾਂ ਆਪਣੀ ਜਮ੍ਹਾਂ ਰਕਮ ਨੂੰ ਕਢਾਉਣ ਲਈ ਰਾਹਤ ਦਿੱਤੀ ਹੈ। ਇਸ ਤੋਂ ਇਲਾਵਾ ਨੋਮਨੀ ਨਾਲ ਜੁੜੇ ਨਿਯਮ ਵੀ ਬਦਲ ਜਾਣਗੇ। ਨੰਬਰ 3, GST ਦੇ ਨਿਯਮ ਹੋਣਗੇ ਸਖਤ। 1 ਜਨਵਰੀ ਤੋਂ ਟੈਕਸ ਦਾਤਿਆਂ ਲਈ ਪਾਲਣਾ ਨਿਯਮ ਹੋਰ ਸਖਤ ਹੋ ਜਾਣਗੇ। ਇੱਥੇ ਬਹੁਤ ਸਾਰੇ ਬਦਲਾਅ ਹੋ ਰਹੇ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਮਲਟੀ ਫੈਕਟਰ ਪ੍ਰਮਾਣੀਕਰਨ MFA ਹੈ। ਪਹਿਲਾਂ ਇਹ ਸਿਰਫ ਉਹਨਾਂ ਕਾਰੋਬਾਰਾਂ ਤੇ ਲਾਗੂ ਹੁੰਦਾ ਸੀ ਜਿਨ੍ਹਾਂ ਦਾ ਸਾਲਾਨਾ ਟਰਨਓਵਰ 20 ਕਰੋੜ ਰੁਪਏ ਜਾਂ ਇਸ ਤੋਂ ਜ਼ਿਆਦਾ ਸੀ, ਪਰ ਹੁਣ ਇਹ GST portal ਤੱਕ ਪਹੁੰਚ ਰਹੇ ਸਾਰੇ ਟੈਕਸ ਪੇਅਰ ਦੀ ਹੌਲੀ-ਹੌਲੀ ਲਾਗੂ ਕੀਤਾ ਜਾਵੇਗਾ। ਇਸ ਦਾ ਮਕਸਦ ਸੁਰੱਖਿਆ ਵਧਾਉਣਾ ਹੈ। ਨੰਬਰ 4, UPI ਦੀ ਟ੍ਰਾਂਜੈਕਸ਼ਨ ਲਿਮਟ। UPI transaction ਦੀ ਲਿਮਟ 1 ਜਨਵਰੀ 2025 ਤੋਂ ਵਧਾਈ ਜਾਵੇਗੀ। ਪਹਿਲਾਂ ਵੱਧ ਤੋਂ ਵੱਧ ਲਿਮਟ 5000 ਰੁਪਏ ਸੀ। RBI ਨੇ 1 ਜਨਵਰੀ 2025 ਤੋਂ ਇਸ ਨੂੰ ਵਧਾ ਕੇ 10,000 ਰੁਪਏ ਕਰ ਦਿੱਤੀ ਗਈ ਹੈ। ਨੰਬਰ 5, ਕਿਸਾਨਾਂ ਨੂੰ ਬਿਨਾਂ ਗਰੰਟੀ ਦੇ ਜ਼ਿਆਦਾ ਕਰਜ਼। RBI ਨੇ ਇਹ ਵੀ ਕਿਸਾਨਾਂ ਨੂੰ ਰਾਹਤ ਦਿੱਤੀ ਹੈ ਕਿ 1 ਜਨਵਰੀ 2025 ਤੋਂ ਕਿਸਾਨ ਬਿਨਾਂ ਗਰੰਟੀ ਦੇ 2 ਲੱਖ ਰੁਪਏ ਦਾ ਕਰਜ਼ ਲੈ ਸਕਣਗੇ। ਪਹਿਲਾਂ ਇਹ ਲਿਮਟ 1,60,000 ਰੁਪਏ ਸੀ। ਕਾਰਾਂ ਹੋ ਜਾਣਗੀਆਂ ਮਹਿੰਗੀਆਂ। 1 ਜਨਵਰੀ 2025 ਤੋਂ ਕਾਰਾਂ ਖਰੀਦਣੀਆਂ ਮਹਿੰਗੀਆਂ ਹੋ ਜਾਣਗੀਆਂ। ਮਾਰੂਤੀ ਸੁਜ਼ੂਕੀ, ਟਾਟਾ ਮੋਟਰ, ਹੁੰਡਾਈ, ਮਹਿੰਦਰਾ, ਹੋਂਡਾ ਤੇ ਕੀਆ ਵਰਗੀਆਂ ਕਈ ਵੱਡੀਆਂ ਆਟੋ ਨਿਰਮਾਤਾ ਕੰਪਨੀਆਂ ਨੇ ਆਪਣੇ ਵਾਹਨਾਂ ਦੀਆਂ ਕੀਮਤਾਂ 'ਚ 2 ਤੋਂ 4% ਤੱਕ ਵਾਧਾ ਕਰਨ ਦਾ ਐਲਾਨ ਕੀਤਾ ਹੈ। ਮਰਸੀਡੀਜ਼ ਬੈਂਜ਼, ਆਡੀ, BMW ਵਰਗੇ ਲਗਜ਼ਰੀ ਬ੍ਰਾਂਡ ਵੀ ਆਪਣੇ ਵਾਹਨਾਂ ਦੀਆਂ ਕੀਮਤਾਂ ਵਧਾਉਣਗੇ। ਕੰਪਨੀ ਮੁਤਾਬਕ ਕੱਚੇ ਮਾਲ ਦੀ ਕੀਮਤ ਵਧਣ ਤੇ ਅਤੇ ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਕਾਰਨ ਉਹੀ ਕੀਮਤਾਂ ਵਧ ਰਹੀਆਂ ਹਨ।